ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਭਲਾਈਪੁਰ ਸਾਹਿਬ।
ਭਲਾਈਪੁਰ ਦੀ ਅਗਵਾਈ ਹੇਠ ਜੋ ਕਿ ਇਸ ਮਕਸਦ ਵਾਸਤੇ ਕੀਤਾ ਗਿਆ ਹੈ ਕਿ ਇੱਕ ਨਸ਼ਿਆਂ ਬਾਰੇ, ਲੁੱਟਾਂ ਖੋਹਾਂ ਬਾਰੇ, ਗੋਲੀਆਂ ਬਾਰੇ, ਜੋ ਕਿ ਲਾਅ ਐਂਡ ਆਰਡਰ ਤੋਂ ਬਹੁਤ ਹੀ ਆਊਟ ਹੋ ਚੁੱਕਾ, ਬਹੁਤ ਬਾਹਰ ਨਿਕਲ ਚੁੱਕਾ, ਜਿੱਥੇ ਕੋਈ ਕੰਟਰੋਲ ਨਹੀਂ ਕੀਤਾ ਜਾ ਰਿਹਾ। ਇਸ ਨੂੰ ਠੱਲ ਪਾਉਣ ਲਈ ਆਪਾਂ ਅੱਜ ਇੱਥੇ ਇਕੱਠੇ ਹੋਏ ਹਾਂ। ਇੱਕ ਅਸੀਂ ਅਕਾਲੀ ਕਾਂਗਰਸ ਤੋਂ ਉਹ ਅੱਕ ਕੇ ਇੱਕ ਅਸੀਂ ਬਦਲਾਅ ਲੈ ਆਂਦਾ ਕਿ ਇੱਕ ਵਾਰੀ ਦੂਜਿਆਂ ਨੂੰ ਵੀ ਵੇਖ ਲਈਏ। ਬਦਲਾਅ ਤੁਹਾਡੇ ਸਾਹਮਣੇ ਇਹੋ ਜਿਹਾ ਆਇਆ ਕਿ ਤੁਸੀਂ ਆਪਣੇ ਅੱਖੀਂ ਵੇਖ ਰਹੇ ਜੇ।
ਦੋ ਮਿੰਟ, ਦੋ ਮਿੰਟ ਬੈਠੋ ਯਾਰ ਨਾ।
ਲੁੱਟਾਂ ਖੋਹਾਂ, ਨਸ਼ੇ, ਕੀ ਇਸ ਪੁਲਿਸ ਨੂੰ, ਕੀ ਇਸ ਅਫਸਰਸ਼ਾਹੀ ਨੂੰ ਨਹੀਂ ਪਤਾ ਕਿੱਥੇ ਨਸ਼ਾ ਵੇਚਦਾ ਪਿਆ, ਕਿਹਦੇ ਕੋਲ ਕੱਟਾ, ਕਿਹਦੇ ਕੋਲ ਰਿਵਾਲਵਰ ਆ, ਨਜਾਇਜ਼ ਹਥਿਆਰ, ਜਿੱਥੇ ਹਰ ਰੋਜ਼ ਡੇਲੀ ਅਖਬਾਰ ਪੜ੍ਹੋ, ਡੇਲੀ ਅਖਬਾਰ ਦੇ ਵਿੱਚ ਅੱਜ ਉੱਥੇ ਗੋਲੀ ਮਾਰਤੀ, ਅੱਜ ਉੱਥੇ ਗੋਲੀ ਮਾਰਤੀ, ਅੱਜ ਫਲਾਣਾ ਮਰਦਾ, ਉਹਨੂੰ ਮਾਰਤਾ, ਇਹਨੂੰ ਮਾਰਤਾ, ਇਹੋ ਹੀ ਕੁਛ ਹੋਣ ਡਿਆ।
ਦੋ ਮਿੰਟ।
ਕੀ ਅੱਜ ਅਸੀਂ ਇੱਥੋਂ ਕੋਈ ਇਹ ਵਿਸ਼ਵਾਸ ਕਰ ਸਕਦੇ ਹਾਂ ਕਿ ਅਸੀਂ ਆਪਾਂ ਸੁਰੱਖਿਆ ਦੇ ਤਹਿਤ ਆਪਣੇ ਘਰ ਜਾ ਸਕਦੇ ਹਾਂ? ਕੋਈ ਬਾਂਹ ਖੜੀ ਕਰਕੇ ਦੱਸੇ ਕਿ ਮੈਨੂੰ ਸਰਕਾਰ ਵੱਲੋਂ ਕੋਈ ਸੁਰੱਖਿਆ ਮਿਲੀ ਹੈ ਜਾਂ ਸਾਡਾ ਕੋਈ ਮਾਲ ਦਾ ਖਿਆਲ ਰੱਖਦੀ ਆ, ਕੋਈ ਬਾਂਹ ਖੜੀ ਕਰਕੇ ਦੱਸੇ। ਦੂਜੀ ਗੱਲ, ਪੰਜਾਬ ਸਰਕਾਰ ਨੇ ਆਖਿਆ ਅਸੀਂ ਨਸ਼ੇ ਬੰਦ ਕਰ ਦਿੱਤੇ ਆ, ਪਤਾ ਨਹੀਂ ਕਿੰਨੀਆਂ ਪੰਜਾਹ ਸੱਠ ਸੱਤਰ ਹਜ਼ਾਰਾਂ ਦੇ ਨੌਕਰੀਆਂ ਦੇ ਦਿੱਤੀਆਂ। ਇੰਨੇ ਮੇਰੇ ਵੀਰ ਬੈਠੇ ਜੇ, ਕੋਈ ਇੱਕ ਬਾਂਹ ਖੜੀ ਕਰਕੇ ਦੱਸੇ ਜਿਹਨੂੰ ਨੌਕਰੀ ਮਿਲੀ ਆ। ਇਹਨਾਂ ਇੱਕ ਵਾਅਦਾ ਕੀਤਾ ਸੀ ਕਿ ਜਿਹੜੀਆਂ ਬੀਬੀਆਂ ਰਸੋਈ 'ਚ ਕੰਮ ਕਰਦੀਆਂ ਉਹਨਾਂ ਨੂੰ ਅਸੀਂ ਦੋ ਦੋ ਹਜ਼ਾਰ ਰੁਪਈਆ ਦੇਵਾਂਗੇ। ਕੋਈ ਭੈਣ ਮੇਰੀ ਬਾਂਹ ਖੜੀ ਕਰਕੇ ਦੱਸੇ ਜਿਹਨੂੰ ਦੋ ਹਜ਼ਾਰ ਰੁਪਈਆ ਮਿਲਿਆ। ਝੂਠੇ ਵਾਅਦੇ, ਸਭ ਕੁਝ ਝੂਠ, ਕੋਈ ਪ੍ਰਸ਼ਾਸਨ ਦੇ ਉੱਤੇ ਸਖਤ ਕੋਈ ਕਾਰਵਾਈ ਨਹੀਂ, ਨਾ ਪ੍ਰਸ਼ਾਸਨ ਕਿਸੇ ਦੇ ਕਰਦਾ। ਤੁਸੀਂ ਅੱਜ ਇੱਕ ਰਿਪੋਰਟ ਲਿਖਾਉਣ ਚੱਲ ਜਾਓ ਥਾਣੇ ਦੇ ਵਿੱਚ, ਤੁਹਾਡੇ ਘਰ ਚੋਰੀ ਹੋਈ ਆ ਜਾਂ ਤੁਹਾਨੂੰ ਲੁੱਟਿਆ ਗਿਆ ਜਾਂ ਤੁਹਾਡੀ ਮੋਟਰਸਾਈਕਲ ਸਕੂਟਰ ਤੇ ਜਾਂਦੇ ਮੇਰੀ ਵੀ ਜੇਬ ਕੱਟੀ ਗਈ, ਕਿਸੇ ਨੇ ਅੱਜ ਤੱਕ ਉਹ ਰਿਪੋਰਟ ਵੀ ਲਿਖੀ ਹੋਵੇ, ਮਹਿਕਮਾ ਲਿਖਦਾ ਹੀ ਨਹੀਂ।
ਜਾਂ ਇੱਕ ਰਿਪੋਰਟ ਲਿਖੀ ਜਾਊਗੀ, ਸਿਫਾਰਸ਼ ਨਾਲ ਲਿਖੀ ਜਾਊਗੀ, ਜਾਂ ਇੱਕ ਪੈਸੇ ਨਾਲ ਲਿਖੀ ਜਾਊਗੀ। ਨਹੀਂ ਤਾਂ ਕਹਿੰਦੇ ਸਾਡੇ ਕੋਲ ਮੁਲਾਜ਼ਮ ਹੀ ਹੈ ਨਹੀਂ। ਕਿਸੇ ਚੌਂਕੀ 'ਚ ਚੱਲ ਜਾਓ, ਇੱਕ ਜਾਂ ਦੋ ਸਿਪਾਹੀ ਨੇ, ਉਹਨਾਂ ਨੂੰ ਆਖੀ ਫਲਾਣੇ ਥਾਂ ਵਾਰਦਾਤ ਹੁੰਦੀ, ਤੁਸੀਂ ਪਹੁੰਚੋ, ਆਂਹਦੇ ਸਾਡੇ ਅਸੀਂ ਕਿੱਦਾਂ ਜਾਈਏ, ਚੌਂਕੀ ਕਿੱਦਾਂ ਖਾਲੀ ਛੱਡ ਜਾਈਏ। ਇੱਕ ਪਾਸੇ ਭਗਵੰਤ ਮਾਨ ਕਹਿ ਰਿਹਾ, ਪੰਜਾਬ ਦਾ ਮੁੱਖ ਮੰਤਰੀ, ਕਿ ਮੈਂ ਨੌਕਰੀਆਂ ਬੜੀਆਂ ਦੇਤੀਆਂ। ਜੇ ਨੌਕਰੀਆਂ ਦਿੱਤੀਆਂ ਨਾ ਤੇ ਥਾਣਿਆਂ 'ਚ ਤੇ ਚੌਂਕੀਆਂ 'ਚ ਨਫਰੀ ਕਿਉਂ ਨਾ ਹੋਵੇ? ਇਹ ਕਰਕੇ ਭਰਾਵੋ, ਤਗੜੇ ਹੋ ਕੇ ਇਹ ਆਪਾਂ ਨੂੰ ਜਦੋਜਹਿਦ ਕਰਨੀ ਪੈਣੀ ਆ, ਆਪਾਂ ਨੂੰ ਸੰਘਰਸ਼ ਲੜਨਾ ਪੈਣਾ। ਇੱਕ ਮੇਰੀ ਬੇਨਤੀ ਹਾਈ ਕਮਾਂਡ ਨੂੰ ਵੀ ਆ, ਜੇ ਮੇਰੀ ਉਹਨਾਂ ਤੱਕ ਆਵਾਜ਼ ਮੇਰਾ ਵੀਰ ਕੋਈ ਪਹੁੰਚਾ ਸਕਦਾ ਹੋਵੇ, ਕੋਈ ਪੱਤਰਕਾਰ ਪਹੁੰਚਾ ਸਕਦਾ ਹੋਵੇ, ਕਿ ਜਿੱਥੇ ਜਿੱਥੇ ਜਿਸ ਹਲਕੇ ਦਾ ਜਿਸ ਨੂੰ ਇੰਚਾਰਜ ਬਣਾਇਆ ਉਹ ਉੱਥੇ ਹੀ ਆਪਣਾ ਕੰਮ ਕਰੇ, ਦੂਜੇ ਹਲਕੇ ਦੇ ਵਿੱਚ ਦਖਲਅੰਦਾਜ਼ੀ ਨਾ ਕਰੇ, ਕਿਉਂਕਿ ਇਹਦੇ ਨਾਲ ਪਾਰਟੀ ਕਮਜ਼ੋਰ ਹੁੰਦੀ ਆ। ਇਹ ਬਹੁਤ ਹੀ ਅਹਿਮੀਅਤ ਰੱਖਦੀ ਇਹ ਗੱਲ। ਆਪਾਂ ਭਲਾਈਪੁਰ ਸਾਹਿਬ ਨੂੰ ਵੀ ਇੱਕ ਮੈਂ ਕਹੂੰਗਾ ਕਿ ਇੱਕ ਐਪਲੀਕੇਸ਼ਨ ਲਿਖ ਲੈਣ, ਜਾਂ ਜਿਸ ਤਰ੍ਹਾਂ ਵੀ ਇਹਨਾਂ ਨੂੰ ਚੰਗਾ ਲੱਗੇ ਸਾਰੇ ਹਲਕੇ 'ਚੋਂ ਦਸਤਖਤ ਕਰਾ ਕੇ ਪ੍ਰਧਾਨ ਸਾਹਿਬ ਜੀ ਨੂੰ, ਰਾਜਾ ਵੜਿੰਗ ਨੂੰ ਦਿੱਤੇ ਜਾਣ ਕਿ ਜਿੱਥੇ ਜਿੱਥੇ ਵੀ ਹਲਕਾ ਇੰਚਾਰਜ ਉੱਥੇ ਉੱਥੇ ਕੰਮ ਕਰੇ, ਦੂਜੇ ਹਲਕੇ 'ਚ ਦਖਲਅੰਦਾਜ਼ੀ ਨਾ ਕਰੇ। ਮੈਂ ਬੁਲਾਰਿਆਂ ਨੇ ਬਹੁਤ ਕੁਝ ਦੱਸ ਦਿੱਤਾ, ਗਰਮੀ ਬਹੁਤ ਜ਼ਿਆਦੀ ਆ, ਮੈਂ ਇੰਨੀਆਂ ਹੀ ਗੱਲਾਂ ਕਹਿੰਦਾ ਆ, ਸਾਰਿਆਂ ਤੋਂ ਖਿਮਾ ਮੰਗਦਾ ਹਾਂ ਤੇ ਆਪਾਂ ਤਗੜੇ।
ਅੱਜ ਅਸੀਂ ਪਹੁੰਚੇ ਹਾਂ ਡੀਐਸਪੀ ਬਾਬਾ ਬਕਾਲਾ ਸਾਹਿਬ ਤੇ ਸੰਤੋਖ ਸਿੰਘ ਵਿਧਾਇਕ ਜੋ ਭਲਾਈਪੁਰ ਸਾਹਿਬ ਪਹੁੰਚੇ ਆ, ਸਾਬਕਾ ਵਿਧਾਇਕ, ਜੋ ਕਿ ਇਹਨਾਂ ਨੇ ਅੱਜ ਇੱਥੇ ਡੀਐਸਪੀ ਸਾਹਿਬ ਦੇ ਅੱਗੇ ਧਰਨਾ ਲਾਇਆ ਵਾ ਤੇ ਆਪਾਂ ਇਹਨਾਂ ਨਾਲ ਕਰਦੇ ਹਾਂ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅੱਜ ਕਾਹਦੇ ਸੰਬੰਧ ਵਿੱਚ ਜਿਹੜਾ ਇੱਥੇ ਧਰਨਾ ਲਾਇਆ ਗਿਆ ਜੀ?
ਅੱਜ ਕਾਂਗਰਸ ਹਾਈ ਕਮਾਂਡ ਦਾ ਸਾਡੇ ਪ੍ਰਧਾਨ ਨੇ ਜਿਹੜੇ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ ਜੀ ਕਾਂਗਰਸ ਪਾਰਟੀ ਦੇ, ਉਹਨਾਂ ਦੇ ਹੁਕਮਾਂ ਅਨੁਸਾਰ ਸਾਰੇ ਪੰਜਾਬ ਦੇ ਵਿੱਚ ਡੀਐਸਪੀ ਦਫ਼ਤਰਾਂ ਦੇ ਵਿੱਚ ਜਿਹੜਾ ਧਰਨਾ ਦਿੱਤਾ ਗਿਆ ਤੇ ਉਹਨਾਂ ਨੂੰ ਮੰਗ ਪੱਤਰ ਦਿੱਤਾ ਗਿਆ ਕਿ ਜਿਹੜੀਆਂ ਲੁੱਟਾਂ ਖੋਹਾਂ ਹੋਣ ਡੀਆਂ, ਸ਼ਰੇਆਮ ਕਤਲੇਆਮ ਹੋਣ ਡੇ ਔਰ ਅਸਲਾ ਜਿਹੜਾ ਵਾ ਆਮ ਲੋਕੀ ਜਿਹੜੇ ਬੱਚੇ ਲਈ ਫਿਰਦੇ ਆ ਔਰ ਸਮੈਕ ਜਿਹੜੀ ਆ ਉਹ ਘਰ ਘਰ ਵਿਕਣ ਡਈ, ਉਹਦੇ ਸਬੰਧ ਦੇ ਵਿੱਚ ਇਹ ਅੱਜ ਧਰਨਾ ਲਾਇਆ ਤੇ ਅਸੀਂ ਪਰਜੋਰ ਮੰਗ ਕਰਦੇ ਸਰਕਾਰ ਕੋਲ ਤੇ ਪੁਲਿਸ ਅਫਸਰਾਂ ਕੋਲ ਵੀ ਇਹ ਜਿਹੜਾ ਵਾ ਇਹ ਕੰਮ ਰੋਕਿਆ ਜਾਵੇ, ਕਿਉਂਕਿ ਸ਼ਰੇਆਮ ਕਤਲੇਆਮ ਹੋਣ ਡਿਆ ਵਾ, ਬੜਾ ਬੁਰਾ ਹਾਲ ਹੈ ਪੰਜਾਬ ਦਾ, ਕੋਈ ਧੀਆਂ ਭੈਣਾਂ ਸੁਰੱਖਿਅਤ ਨਹੀਂ ਆ, ਜਦੋਂ ਇਕੱਲੇ ਜਿਹੜੇ ਆ ਉਹ ਬਾਜ਼ਾਰ 'ਚ ਨਹੀਂ ਜਾ ਸਕਦੇ ਔਰ ਬਹੁਤ ਹੀ ਬੁਰਾ ਹਾਲ ਆ।
ਜੀ, ਜੀ,
ਇਸ ਕਰਕੇ ਅੱਜ ਸਾਰੇ ਪੰਜਾਬ ਦੇ ਵਿੱਚ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ ਜੀ ਦੀ ਅਗਵਾਈ ਦੇ ਵਿੱਚ ਜਿਹੜਾ ਵਾ ਹਰ ਹਲਕੇ ਦੇ ਵਿੱਚ ਡੀਐਸਪੀ ਦੇ ਦਫ਼ਤਰ ਦੇ ਵਿੱਚ ਜਿਹੜੇ ਆ ਧਰਨੇ ਲਾਏ ਗਏ ਆ ਔਰ ਮੰਗ ਪੱਤਰ ਸਾਰਿਆਂ ਨੇ ਦਿੱਤੇ ਆ। ਅਸੀਂ ਮੰਗ ਪੱਤਰ ਦਿੱਤਾ ਕਿ ਇਹ ਜਿਹੜੇ ਕੰਮ ਆ ਉਹ ਰੋਕੇ ਜਾਣ।
ਤੁਹਾਨੂੰ ਲੱਗਦਾ ਨਹੀਂ ਵੀ ਇਹ ਇੰਨੇ ਰੋਜ਼ ਧਰਨੇ ਕਿਸਾਨ ਜਥੇਬੰਦੀਆਂ ਵੀ ਲਾ ਰਹੀਆਂ ਵਾ, ਸਕੂਲਾਂ ਦੇ ਟੀਚਰ ਵੀ ਲਾ ਰਹੇ ਆ, ਹਰ ਥਾਂ ਇਹ ਧਰਨੇ ਲੱਗ ਰਹੇ ਆ, ਜੋ ਕਿ ਭਗਵੰਤ ਮਾਨ ਦੀ ਸਰਕਾਰ ਅੱਜ ਕੋਈ ਇੱਥੇ ਜਿਹੜਾ ਵਾ ਉਹ ਪਹਿਲੋਂ ਵੱਡੇ ਵੱਡੇ ਵਾਅਦੇ ਕਰਦੇ ਸੀ ਵੀ ਕੋਈ ਧੀਆਂ ਭੈਣਾਂ ਦੀ ਇੱਜ਼ਤ ਨਹੀਂ ਖਰਾਬ ਹੋਊਗੀ, ਕੋਈ ਚੁੰਨੀਆਂ ਨਹੀਂ ਲੱਥਣਗੀਆਂ, ਸ਼ਰੇਆਮ ਜਿਹੜੇ ਧਰਨੇ ਲੱਗ ਰਹੇ ਤੇ ਧੀਆਂ ਭੈਣਾਂ ਦੀ ਜਿਹੜੀ ਇੱਜ਼ਤ ਵਾ ਉਹ ਖੇਰੂ ਖੇਰੂ ਮਤਲਬ ਤਾਰ ਤਾਰ ਕੀਤੀ ਜਾ ਰਹੀ ਆ। ਤੇ ਜਿਹੜੇ ਕਹਿੰਦੇ ਸੀ ਇੱਥੇ ਕ੍ਰਾਈਮ ਨਹੀਂ ਹੁੰਦੇ, ਬਲਾਤਕਾਰ ਨਹੀਂ ਹੁੰਦੇ, ਛੋਟੀਆਂ ਛੋਟੀਆਂ ਬੱਚੀਆਂ ਨੂੰ ਜੇ ਜਾਣੀਏ ਤੇ ਹੁਣ ਛੋਟੀਆਂ ਛੋਟੀਆਂ ਬੱਚੀਆਂ ਦੇ ਜਿਹੜੇ ਰੇਪ ਹੋ ਰਹੇ ਆ, ਬਲਾਤਕਾਰ ਹੋ ਰਹੇ ਆ, ਸ਼ਰੇਆਮ ਹੀ ਜੋ ਗੁੰਡਾਗਰਦੀ ਆ, ਇਹਦੇ ਕਿਤੇ ਨਾ ਕਿਤੇ ਲੱਗਦਾ ਵਾ ਵੀ ਤੁਹਾਨੂੰ ਤੁਹਾਡੇ ਮੰਗ ਪੱਤਰ ਦੇ ਨਾਲ ਇਹਨੂੰ ਸਰਕਾਰ ਨੂੰ ਕੋਈ ਅਸਰ ਹੋਊਗਾ?
ਉਹ ਸਾਡਾ ਫਰਜ਼ ਆ, ਆਪੋਜੀਸ਼ਨ ਦਾ ਫਰਜ਼ ਆ ਜਿੱਥੇ ਸਰਕਾਰ ਕੋਈ ਗਲਤ ਕਰਦੀ ਆ ਜਾਂ ਪੁਲਿਸ ਅਫਸਰ ਗਲਤ ਕਰਦੇ ਆ, ਉੱਥੇ ਡਟ ਕੇ ਉਹਨਾਂ ਦੀ ਵਿਰੋਧਤਾ ਕਰਨਾ ਧਰਨੇ ਵੀ ਲਾਉਣੇ ਔਰ ਹਰ ਤਰੀਕੇ ਦੇ ਨਾਲ ਉਹਨਾਂ ਨੂੰ ਦੱਸਣਾ, ਜਗਾਉਣਾ।
ਜੀ ਜੀ, ਕੀ ਕੀ ਸਰਕਾਰ ਨੂੰ ਇਹਦਾ ਕੋਈ ਅਸਰ ਹੋਊਗਾ? ਜਿੰਨਾ ਰੋਜ਼ ਇੰਨੇ ਧਰਨੇ ਲੱਗਦੇ ਉਹਨਾਂ ਦਾ ਕੋਈ ਅਸਰ ਨਹੀਂ ਆ, ਸਰਕਾਰਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ। ਸ਼ਰੇਆਮ ਕਤਲ, ਸ਼ਰੇਆਮ ਗੋਲੀਆਂ, ਸ਼ਰੇਆਮ ਸਮੈਕਾਂ, ਜਿੱਦਾਂ ਤੁਸੀਂ ਮੰਨ ਲਓ ਕਹਿ ਰਹੇ ਆ ਵੀ ਸ਼ਰੇਆਮ ਧਰਾ ਧਰ ਨਸ਼ਾ ਵਿਕ ਰਿਹਾ, ਝੂਠੇ ਪਰਚੇ ਜਿਹੜੇ ਆ ਉਹ ਹੋ ਰਹੇ ਆ ਤੇ ਜਿਹੜੇ ਵੱਡੇ ਵੱਡੇ ਕ੍ਰਾਈਮਾਂ ਦੇ ਪਰਚੇ ਆ ਉਹ ਇਹ ਅੰਦਰ ਖਾਤੇ ਜਿਹੜਾ ਮਿਲੀ ਭੁਗਤ ਕਰ ਰਹੀ ਹੈ ਸਰਕਾਰ ਨਾਲ, ਜੋ ਡੀਐਸਪੀ ਸਾਹਿਬ, ਜੋ ਪ੍ਰਸ਼ਾਸਨ ਵਾ ਥੱਲੇ ਤੋਂ ਲਾ ਕੇ ਉੱਪਰ ਤੱਕ।
ਉਹ ਜਿਹੜੀ ਆਪੋਜੀਸ਼ਨ ਹੈ ਉਹਦਾ ਫਰਜ਼ ਬਣਦਾ ਵਾ ਕਿ ਇਹਨਾਂ ਦੇ ਧਿਆਨ ਦੇ ਵਿੱਚ, ਅਫਸਰਾਂ ਦੇ ਧਿਆਨ ਦੇ ਵਿੱਚ ਲਿਆਂਦਾ ਜਾਵੇ ਔਰ ਅਸੀਂ ਧਿਆਨ ਦੇ ਵਿੱਚ ਸਮੇਂ-ਸਮੇਂ ਲਿਆਉਂਦੇ ਰਹਿੰਦੇ ਹਾਂ।
ਜੀ ਜੀ, ਜੀ।
ਅੱਜ ਵੀ ਪੰਜਾਬ ਦੇ ਸਾਰੇ ਵਿੱਚ ਧਰਨੇ ਲਾਉਣ ਦੀ ਇਹੋ ਨੌਬਤ ਆਈ ਕਿ ਬੁਰਾ ਹਾਲ ਪੰਜਾਬ ਦਾ, ਕੋਈ ਸੁਰੱਖਿਅਤ ਨਹੀਂ ਆ, ਨਸ਼ਾ ਘਰ ਘਰ ਵਿਕਣ ਡਿਆ, ਰੋਜ਼ ਟੀਕੇ ਲਾ ਕੇ ਮੁੰਡੇ ਜਿਹੜੇ ਆ ਉਹ ਜਿਹੜੇ ਆ ਮਰ ਰਹੇ ਆ। ਕਈਆਂ ਦਾ ਇੱਕੋ ਇੱਕ ਜਵਾਨ ਬੱਚਾ ਵਾ, ਉਹਨਾਂ ਦਾ ਚਿਰਾਗ ਬੁਝ ਗਿਆ। ਉਹਨਾਂ ਨੂੰ ਕੀ ਸਰਕਾਰਾਂ ਦੀ ਗੱਲ ਆ, ਵੋਟਾਂ ਪਾਉਣ ਦੀ ਕੀ ਗੱਲ ਆ ਲੋੜ, ਜੇ ਉਹਨਾਂ ਦੇ ਬੱਚੇ ਸੁਰੱਖਿਅਤ ਨਹੀਂ ਆ। ਇਸ ਕਰਕੇ ਅਸੀਂ ਆਸ ਕਰਦੇ ਹਾਂ ਕਿ ਜਿਹੜਾ ਪੰਜਾਬ ਲੈਵਲ 'ਤੇ ਅੱਜ ਇਹ ਧਰਨੇ ਲੱਗੇ ਆ, ਸਰਕਾਰ ਨੂੰ ਜਿਹੜਾ ਵਾ ਉਹ ਜਾਗਣਾ ਚਾਹੀਦਾ ਔਰ ਪੁਲਿਸ ਅਫਸਰਾਂ ਨੂੰ ਜਿਹੜਾ ਵਾ ਉਹ ਹਦਾਇਤਾਂ ਕਰਨੀਆਂ ਚਾਹੀਦੀਆਂ ਕਿ ਇਹ ਜਿਹੜਾ ਵਾ ਨਸ਼ੇ ਜਿਹੜੇ ਆ ਬੰਦ ਕੀਤੇ ਜਾਣ, ਲੁੱਟਾਂ ਖੋਹਾਂ ਬੰਦ ਕੀਤੀਆਂ ਜਾਣ ਤੇ ਜਿਹੜੇ ਝੂਠੇ ਪਰਚੇ ਆ ਜਾਂ ਜਿਹੜੇ ਹਥਿਆਰ ਲਈ ਫਿਰਦੇ ਆ ਲੋਕ, ਉਹਨਾਂ ਨੂੰ ਬੰਦ ਕੀਤਾ ਜਾਵੇ।
ਜੀ ਜੀ।
ਇਹ ਸਾਡੀ ਅੱਜ ਦੀ ਚੇਤਾਵਨੀ।
ਦੋ ਤਿੰਨ ਸਾਡੇ ਕੋਲ ਕੇਸ ਆਇਆ ਕਿ ਡੀਐਸਪੀ ਸਾਹਿਬ ਬਾਬਾ ਬਕਾਲਾ ਨੇ ਨਜਾਇਜ਼ ਪਰਚੇ ਜਿਹੜੇ ਕੀਤੇ ਗਏ ਆ, ਜਿਹੜਾ ਰਾਈਟ ਪਰਚੇ ਆ ਉਹਨਾਂ ਨੂੰ ਜਿਹੜਾ ਟਾਲ ਮਟੋਲ ਕਰ ਦਿੱਤਾ ਗਿਆ ਵਾ। ਉਹ ਸਾਡੇ ਕੋਲ ਦੋ ਕੇਸ ਅਜੇ ਵੀ ਹੈਗੇ ਆ ਡੀਐਸਪੀ ਬਾਬਾ ਬਕਾਲਾ ਦੇ ਸਾਹਿਬ ਇਸ ਟਾਈਮ ਮੌਜੂਦਾ ਜੋ ਆ, ਉਹ ਨਜਾਇਜ਼ ਪਰਤੇ ਪਰਚੇ ਕਰ ਕਰਕੇ ਜਿਹੜੇ ਰਾਈਟ ਆ ਉਹ ਪਰਚੇ ਨਹੀਂ ਕਰ ਰਹੇ, ਉਹ ਟਾਲ ਮਟੋਲੇ ਘੁਮਾ ਘੁਮਾ ਕੇ ਪ੍ਰਸ਼ਾਸਨ ਜਿਹੜਾ ਜਿਉਂ ਮਿਲੀ ਭੁਗਤ ਕਰ ਰਿਹਾ ਵਾ। ਬਹੁਤ ਹੀ ਇਹ ਖੱਜਲ ਖੁਆਰੀ ਆਮ ਪਬਲਿਕ ਨੂੰ ਹੋ ਰਹੀ ਆ, ਜੋ ਕਿ ਸਾਡੇ ਕੋਲ ਇਸ ਤਰ੍ਹਾਂ ਦੇ ਕੇਸ ਬਹੁਤ ਆਏ ਆ। ਉਹਦੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਤੁਸੀਂ?
ਵੇਖੋ, ਮੇਰੇ ਤੇ ਧਿਆਨ 'ਚ ਨਹੀਂ ਵੈਸੇ ਤੁਸੀਂ ਲਿਆਂਦਾ, ਮੇਰੇ ਤੁਸੀਂ ਧਿਆਨ 'ਚ ਲਿਆਂਦਾ ਵਾ। ਤੁਸੀਂ ਮੈਨੂੰ F I R the copy ਦਿਓ ਔਰ ਮੈਂ ਡਿਪਟੀ ਸਾਹਿਬ ਨਾਲ ਵੀ ਗੱਲ ਕਰਦਾ, ਜੇ ਲੋੜ ਪਈ ਤੇ ਐਸਐਸਪੀ ਸਾਹਿਬ ਨੂੰ ਮਿਲਾਂਗੇ, ਡੀਜੀਪੀ ਸਾਹਿਬ ਨੂੰ ਮਿਲਾਂਗੇ।
ਜੀ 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 ਜੀ
ਜੇ ਆਪਾਂ ਇਹਦੇ ਗਲਤ ਆ ਤੇ ਆਪਾਂ ਉਹਦੀ ਡਟ ਕੇ ਜਿਹੜੀ ਆ ਉਹਦੀ ਮਦਦ ਕਰਾਂਗੇ।
ਓਕੇ ਜੀ, ਧੰਨਵਾਦ।
ਆਓ ਜੀ। ਇੱਕ ਮਿੰਟ। ਦਾ ਫਰਜ਼ ਬਣਦਾ ਵਾ ਕਿ ਇਹਨਾਂ ਦੇ ਧਿਆਨ ਦੇ ਵਿੱਚ, ਅਫਸਰਾਂ ਦੇ ਧਿਆਨ ਦੇ ਵਿੱਚ ਲਿਆਂਦਾ ਜਾਵੇ ਔਰ ਅਸੀਂ ਧਿਆਨ ਦੇ ਵਿੱਚ ਸਮੇਂ-ਸਮੇਂ ਲਿਆਉਂਦੇ ਰਹਿੰਦੇ ਹਾਂ।
ਜੀ ਜੀ। ਜੀ।
ਅੱਜ ਵੀ ਪੰਜਾਬ ਦੇ ਸਾਰੇ ਵਿੱਚ ਧਰਨੇ ਲਾਉਣ ਦੀ ਇਹੋ ਨੌਬਤ ਆਈ ਕਿ ਬੁਰਾ ਹਾਲ ਪੰਜਾਬ ਦਾ, ਕੋਈ ਸੁਰੱਖਿਅਤ ਨਹੀਂ ਆ, ਨਸ਼ਾ ਘਰ ਘਰ ਵਿਕਣ ਡਿਆ, ਰੋਜ਼ ਟੀਕੇ ਲਾ ਕੇ ਮੁੰਡੇ ਜਿਹੜੇ ਆ ਉਹ ਜਿਹੜੇ ਆ ਮਰ ਰਹੇ ਆ। ਕਈਆਂ ਦਾ ਇੱਕੋ ਇੱਕ ਜਵਾਨ ਬੱਚਾ ਵਾ, ਉਹਨਾਂ ਦਾ ਚਿਰਾਗ ਬੁਝ ਗਿਆ। ਉਹਨਾਂ ਨੂੰ ਕੀ ਸਰਕਾਰਾਂ ਦੀ ਗੱਲ ਆ, ਵੋਟਾਂ ਪਾਉਣ ਦੀ ਕੀ ਗੱਲ ਆ ਲੋੜ, ਜੇ ਉਹਨਾਂ ਦੇ ਬੱਚੇ ਸੁਰੱਖਿਅਤ ਨਹੀਂ ਆ। ਇਸ ਕਰਕੇ ਅਸੀਂ ਆਸ ਕਰਦੇ ਹਾਂ ਕਿ ਜਿਹੜਾ ਪੰਜਾਬ ਲੈਵਲ 'ਤੇ ਅੱਜ ਇਹ ਧਰਨੇ ਲੱਗੇ ਆ, ਸਰਕਾਰ ਨੂੰ ਜਿਹੜਾ ਵਾ ਉਹ ਜਾਗਣਾ ਚਾਹੀਦਾ ਔਰ ਪੁਲਿਸ ਅਫਸਰਾਂ ਨੂੰ ਜਿਹੜਾ ਵਾ ਉਹ ਹਦਾਇਤਾਂ ਕਰਨੀਆਂ ਚਾਹੀਦੀਆਂ ਕਿ ਇਹ ਜਿਹੜਾ ਵਾ ਨਸ਼ੇ ਜਿਹੜੇ ਆ ਬੰਦ ਕੀਤੇ ਜਾਣ, ਲੁੱਟਾਂ ਖੋਹਾਂ ਬੰਦ ਕੀਤੀਆਂ ਜਾਣ ਤੇ ਜਿਹੜੇ ਝੂਠੇ ਪਰਚੇ ਆ ਜਾਂ ਜਿਹੜੇ ਜੇ ਆਪਾਂ ਇਹਦੇ ਗਲਤ ਆ ਤੇ ਆਪਾਂ ਉਹਦੀ ਡਟ ਕੇ ਜਿਹੜੀ ਆ ਉਹਦੀ ਮਦਦ ਕਰਾਂਗੇ।
ਜੀ ਜੀ ਓਕੇ ਜੀ, ਧੰਨਵਾਦ।
ਆਓ ਜੀ।
ਆਪਾਂ ਪਹੁੰਚੇ ਹਾਂ ਬਾਬਾ ਬਕਾਲਾ ਡੀਐਸਪੀ ਸਾਹਿਬ ਕੋਲ, ਜਿੱਥੇ ਕਿ ਅੱਜ ਸਾਬਕਾ ਭਲਾਈਪੁਰ ਸਾਹਿਬ ਐਮਐਲਏ ਨੇ ਧਰਨਾ ਲਾਇਆ ਗਿਆ ਤੇ ਸਾਰੇ ਹੀ ਆਲ ਪੰਜਾਬ ਦੇ ਵਿੱਚ ਲੱਗੇ, ਤੇ ਆਪਾਂ ਉਹਦੇ ਸੰਬੰਧ ਵਿੱਚ ਕਰਦੇ ਹਾਂ ਆਪਣੇ ਡੀਐਸਪੀ ਸਾਹਿਬ ਬਾਬਾ ਬਕਾਲਾ ਦੇ ਨਾਲ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ।
ਸਰ ਜੀ, ਜੋ ਅੱਜ ਧਰਨਾ ਲੱਗਾ ਇਹਦੇ ਸੰਬੰਧ 'ਚ ਕੀ ਕਹਿਣਾ ਚਾਹੁੰਦੇ ਤੁਸੀਂ?
ਦੇਖੋ, ਇਹ ਅੱਜ ਆਲ ਪੰਜਾਬ ਦੇ ਵਿੱਚ ਸਟੇਟ ਡਿਸਟ੍ਰਿਕਟ ਲੈਵਲ ਦੇ ਉੱਤੇ ਕਾਂਗਰਸ ਪਾਰਟੀ ਦੇ ਹਲਕਾ ਇੰਚਾਰਜਾਂ ਨੇ ਜਿਹੜਾ ਆ ਸਾਡੇ ਦਫ਼ਤਰ ਦੇ ਅੱਗੇ ਧਰਨਾ ਲਗਾਇਆ, ਜੋ ਸਾਡੇ ਮੇਰੇ ਦਫ਼ਤਰ ਦੇ ਬਾਹਰ ਸਰਦਾਰ ਸੰਤੋਖ ਸਿੰਘ ਭਲਾਈਪੁਰ ਨੇ ਆਪਣਾ ਧਰਨਾ ਦਿੱਤਾ, ਜਿਹਨਾਂ ਦੀਆਂ ਡਿਮਾਂਡ ਸੀ ਕਿ ਸਟੇਟ ਦੇ ਵਿੱਚ ਇਸ ਵੇਲੇ ਪੈਟਰੋਲ ਦੀਆਂ ਕੀਮਤਾਂ ਵੱਧ ਗਈਆਂ, ਮਹਿੰਗਾਈ ਬੜੀ ਵੱਧ ਗਈ ਹੈ ਔਰ ਲਾਅ ਐਂਡ ਆਰਡਰ 'ਚ ਥੋੜ੍ਹੀ ਪ੍ਰੋਬਲਮ ਆ ਰਹੀ ਹੈ, ਇਹਦੇ ਵੱਲ ਧਿਆਨ ਦਿੱਤਾ ਜਾਵੇ। ਇਹਦੇ ਵੱਲ ਅਸੀਂ ਆਪਣੇ ਹਾਇਰ ਆਫੀਸਰ ਨੂੰ ਇਹਨਾਂ ਦੀਆਂ ਮੰਗ ਪੱਤਰ ਭੇਜ ਦਿੱਤਾ।